ਸੱਤਵੇਂ ਜਨ ਦੇ ਵਿਖਿਆ ਹੁੰਦਾ ਸਰਲੇਖ ਹੈ ਔਰਨੂ ਜ਼ੇਤ ਦੇ ਜ਼ੁਲਮ ਹੈ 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 ਸਭ जग ਤੇ ਸਮਾਸੀ ਸਾਲ 1659 ਇਸਲੀਲਾ ਦਿੱਲੀ ਦੇ ਤਖਤ ਤੇ ਬੈਠਣ ਲਈ ਇੱਕ ਸਹਜਾ ਹਕੂਮਤ ਦੇ ਨਾਲ ਸਾ ਵਿੱਚ ਇੰਨਾ ਗੱਲ ਨਹੀਂ ਬਣ ਗਿਆ ਕਿ ਉਸਨੇ ਆਪਣੇ ਬਾਦਸ਼ਾਹ ਪਿਤਾ ਨੂੰ ਹੀ ਕੈਦ ਕਰ ਲਿਆ ਅਤੇ ਆਪਾਂ ਨੇ ਭਰਾਵਾਂ ਨੂੰ ਮਾਰ ਕੇ ਸਿੰਘਾਸਨ ਖਾਲਸਾ ਇਹ ਸ਼ਹਿਜ਼ਾਦਾ ਸੀ ਔਰੰਗਜ਼ੇਬ ਉਸ ਦਿਨ ਤੋਂ ਹਿੰਦੂਸਤਾਨ ਨੂੰ ਜ਼ੁਲਮ ਦੇ ਕਾਲੇ ਬੱਦਲਾਂ ਨੇ ਏ ਦੇ ਔਰੰਗਜ਼ੇਬ ਦੀ ਸੋਚ ਬੜੀ ਸਪੱਸ਼ਟ ਸੀ ਇਕਰਾਜ ਇੱਕ ਧਰਮ ਉਸਨੇ ਇਰਾਦਾ ਕਰ ਲਿਆ ਸੀ ਕਿ ਭਾਰਤ ਦੇ ਸਾਰੇ ਗੈਰ ਮੁਸਲਮਾਨਾਂ ਨੂੰ ਮੁਸਲਮਾਨ ਬਣਾਉਣਾ ਹੈ ਇਸ ਆਸ਼ੇਨਾਰ ਹੁਕਮ جاری ਹੋਇਆ ਕਿ ਫੌਜ ਵਿੱਚ ਹੁਣ ਸਿਰਫ ਮੁਸਲਮਾਨ ਹੀ ਰਹਿ ਸਕਣਗੇ ਗੈਰ ਮੁਸਲਮਾਨ ਸਿਪਾਹੀ ਜੋ ਆਪਣੀ ਜਾਨ ਦੇ ਕੇ ਵੀ ਹਕੂਮਤ ਦੀ ਸੁਰੱਖਿਆ ਲਈ ਤਾਇਨਾਤ ਸਨ ਉਹਨਾਂ ਅੱਗੇ ਮੁਸ਼ਕਲ ਤੋਂ ਸੀ ਧਰਮ ਛੱਡ ਦੇ ਕੇ ਰੋਜ਼ਗਾਰ ਹੁਕਮਾਂ ਦੀ ਲੜੀ ਅੱਟੇ ਰੁਕੀ ਵੀ ਨਹੀਂ ਸੀ ਜ਼ਮੀਨ ਦਾ ਨੰਬਰ ਦਾ ਅੱਤੇ ਸਰਕਾਰੀ ਅਧਿਕਾਰੀ ਸਭ ਨਾਲੇ ਮੁਸਲਮਾਨ ਹੋਣਾ ਲਾਜ਼ਮੀ ਕਰ ਦਿੱਤਾ ਗਿਆ ਇਸ ਤੇ ਅਧਰੇ ਵੀ ਚਮਕ ਬਚਾਉਣ ਲਈ ਲੋਕਾਂ ਉੱਤੇ ਧਰਮ ਬਦਲਣ ਦਾ ਦਬਾਅ ਬਣਾਇਆ ਗਿਆ। ਉਸ ਸਮੇਂ ਵਪਾਰ ਮੁੱਖ ਤੌਰ ਤੇ ਹਿੰਦੂਆਂ ਦੇ ਹੱਥਾਂ ਵਿੱਚ ਸੀ। ਫਾਰਗਜ਼ੇਬ ਨੇ ਉਹਨਾਂ ਤੇ ਟੈਕਸ ਵਧਾ ਦਿੱਤੇ। ਨਵੇਂ ਟੈਕਸ ਵੀ ਲਾ ਦਿੱਤੇ। ਦੂਜੇ ਪਾਸੇ ਮੁਸਲਮਾਨਾਂ ਤੋਂ ਵਾਰੀਆਂ ਦਾ ਟੈਕਸ ਅੱਧੇ ਕਰ ਦਿੱਤੇ। ਕੁਝ ਸਮੇਂ ਵਿੱਚ ਲਗਭਗ ਖਤਮ ਵੀ ਕਰ ਦਿੱਤਾ ਗਿਆ। ਇਸ ਅਨਿਆਪਰੀ ਨੀਤੀ ਨੇ ਹਿੰਦੂ ਵਪਾਰੀਆਂ ਨੂੰ ਬਹੁਤ ਚੁੱਧੋਕੀ ਕੀਤਾ ਇਲਾਇਤ ਉਲਾਖਾ ਬੂੜੀਆਂ ਇਲਾਕੇ ਦੀ ਨਾਨਕ ਨਾਮ ਲੈਵਾ